ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜਦੋਂ ਅੱਜ ਕਰਤਾਰ ਜੀ ਘਰ ਆਉਣਗੇ ਤਾਂ ਮੈਂ ਗੱਲ ਕਰ ਹੀ ਲੈਣੀ ਏ, ਨਾਲੇ ਉਹਨਾਂ ਕੀ ਕਹਿਣਾ ਮੈਨੂੰ, ਉਹ ਤਾਂ ਸਗੋਂ ਆਪ ਇੰਨਾ ਵਧੀਆ ਉਪਰਾਲਾ ਕਰ ਰਹੇ ਐ। ਉਹਨਾਂ ਤਾਂ ਖੁਸ਼ ਹੋ ਜਾਣਾ ਕਿ ਮੇਰੇ ਕੋਲ ਵੀ ਕੋਈ ਗੁਣ ਹੈਗਾ ਏ। ਬੱਚੇ ਵੀ ਮੇਰੇ ਤੇ ਮਾਣ ਕਰਨਗੇ ਕਿ ਸਾਡੀ ਮੰਮਾ ਵੀ ਕੋਈ ਘੱਟ ਨਹੀਂ ਐ। ਮੈਂ ਤਾਂ ਭੁੱਲ ਹੀ ਬੈਠੀ ਸੀ ਕਿ ਕਿਵੇਂ ਮੈਂ ਗਿੱਧਿਆਂ ਦੀ ਰਾਣੀ ਹੋਇਆ ਕਰਦੀ ਸੀ। ਸਕੂਲ ਤੋਂ ਕਾਲਜ ਤੱਕ ਮੈਂ ਪੂਰੀਆਂ ਮੱਲਾਂ ਮਾਰੀਆਂ ਸੀ। ਜਗਦੀਪ ਤੋਂ ਬਿਨਾਂ, ਯਾਨੀ ਕਿ ਮੇਰੇ ਤੋਂ ਬਿਨਾਂ ਤਾਂ ਗਿੱਧਾ ਅਧੂਰਾ ਹੋਇਆ ਕਰਦਾ ਸੀ। ਮੈਨੂੰ ਅੱਜ ਵੀ ਯਾਦ ਹੈ ਜਦੋਂ ਇੱਕ ਵਾਰ ਮੈਨੂੰ ਬੁਖਾਰ ਹੋ ਗਿਆ ਸੀ ਤਾਂ ਮੇਰੇ ਸਕੂਲ ਨੂੰ ਕੀ, ਗਿੱਧੇ ਵਾਲੀ ਮੈਡਮ ਤੇ ਸਾਰੀ ਟੀਮ ਕਿਵੇਂ ਮੇਰਾ ਹਾਲ ਚਾਲ ਪੁੱਛਣ ਘਰ ਆਈ। ਆਖੇ ਸਾਰੇ ਜਲਦੀ ਠੀਕ ਹੋਣ ਲਈ ਆਖਣ, ਜਿਵੇਂ ਮੈਂ ਜਾਣ ਕੇ ਮੰਜਾ ਮੱਲਿਆ ਹੋਵੇ। ਪਰ ਮੈਨੂੰ ਤਾਂ ਸਗੋਂ ਆਪ ਕਾਹਲੀ ਪਵੇ ਕਿ ਮੈਂ ਕਿਤੇ ਗਿੱਧੇ ਦੀ ਪ੍ਰਤੀਯੋਗਿਤਾ ਵਿੱਚੋਂ ਰਹਿ ਹੀ ਨਾ ਜਾਵਾਂ। ਪਰ ਸਾਰਿਆਂ ਨੇ ਮੈਨੂੰ ਇਹ ਮੈਂ ਅਹਿਸਾਸ ਕਰਵਾ ਦਿੱਤਾ ਕਿ ਮੈਂ ਗਿੱਧੇ ਦੀ ਸ਼ਾਨ ਹਾਂ ਤੇ ਗਿੱਧਾ ਮੇਰਾ ਮਾਣ ਹੈ। ਗਿੱਧੇ ਵਿੱਚ ਮੇਰੇ ਇਨਾਮਾਂ ਨੇ ਤਾਂ ਸਾਰਾ ਘਰ ਹੀ ਭਰ ਦਿੱਤਾ ਸੀ। ਛੋਟੇ ਹੁੰਦਿਆਂ ਤਾਂ ਸਾਰੇ ਹੱਸ ਕੇ ਤੋਰਦੇ, ਇਨਾਮ ਮਿਲੇ ਤੇ ਖੁਸ਼ ਹੁੰਦੇ। ਪਰ ਉਮਰ ਵਧਣ ਦੇ ਨਾਲ ਨਾਲ ਸਾਰਿਆਂ ਦਾ ਵਿਵਹਾਰ ਵੀ ਬਦਲ ਗਿਆ। ਨਿੱਕੇ ਹੁੰਦਿਆਂ ਜਿੱਥੇ ਮੇਰੀ ਬੋਲੀ ਪਾਉਣ ਤੇ ਘਰਦਿਆਂ ਵੱਲੋਂ ਆਪ ਵੀ ਤਾੜੀਆਂ ਮਾਰ ਮੇਰਾ ਸਾਥ ਦੇਣਾ, ਉੱਥੇ ਵੱਡੇ ਹੋਣ ਤੇ ਮੈਨੂੰ ਗਿੱਧਿਆਂ ਤੋਂ ਵਰਜਿਆ ਜਾਣ ਲੱਗਿਆ। ਕਿਸੇ ਦੇ ਸਾਹਮਣੇ ਬੋਲੀ ਪਾਉਣ ਲੱਗੀ ਤਾਂ ਮਾਂ ਅੱਖ ਦੀ ਘੂਰੀ ਨਾਲ ਰੋਕ ਦਿੰਦੀ, ਜਿਵੇਂ ਮੈਂ ਕੋਈ ਗੁਨਾਹ ਕਰ ਰਹੀ ਹੋਵਾਂ। ਤੇ ਇੱਦਾਂ ਹੌਲੀ-ਹੌਲੀ ਮੈਂ ਸਮਝ ਗਈ ਕਿ ਮੇਰਾ ਗਿੱਧਾ ਹੁਣ ਕਿਸੇ ਨੂੰ ਪਸੰਦ ਨਹੀਂ ਰਿਹਾ। ਇੱਦਾਂ ਹੀ ਮੈਨੂੰ ਯਾਦ ਹੈ, ਮੈਂ ਗਿੱਧੇ ਦੇ ਬਹੁਤ ਵੱਡੇ ਪੱਧਰ ਤੇ ਹੋਣ ਵਾਲੇ ਸਮਾਗਮ ਵਿੱਚ ਭਾਗ ਨਾ ਲੈ ਸਕੀ। ਬੇਸ਼ੱਕ ਮੇਰੇ ਅਧਿਆਪਕ ਘਰ ਆ ਕੇ ਮੇਰੇ ਘਰਦਿਆਂ ਨੂੰ ਸਮਝਾਉਂਦੇ ਰਹੇ ਕਿ ਜਗਦੀਪ ਤੋਂ ਬਿਨਾਂ ਗਿੱਧਾ ਅਧੂਰਾ ਏ, ਉਹ ਬਹੁਤ ਵੱਡੇ ਮੁਕਾਮ ਤੇ ਜਾ ਸਕੇਗੀ ਜੇ ਤੁਸੀਂ ਅੱਜ ਉਸਦਾ ਸਾਥ ਦੇਵੋਗੇ ਤਾਂ। ਪਰ ਨਹੀਂ, ਛੋਟੇ ਹੁੰਦਿਆਂ ਤਾਂ ਠੀਕ ਸੀ, ਪਰ ਹੁਣ ਜਵਾਨ ਧੀ ਏਦਾਂ ਸਟੇਜਾਂ ਤੇ ਨੱਚਦੀ ਚੰਗੀ ਨਹੀਂ ਲੱਗਦੀ। ਆਖ ਉਸਦੀ ਤੇ ਗਿੱਧੇ ਦੀ ਸਾਂਝ ਸਦਾ ਲਈ ਤੋੜ ਦਿੱਤੀ ਗਈ। ਤੇ ਉਸ ਤੋਂ ਬਾਅਦ ਵਿਆਹ, ਬੱਚੇ ਤੇ ਘਰ ਦੀਆਂ ਹੋਰ ਜ਼ਿੰਮੇਵਾਰੀਆਂ ਵਿੱਚ ਰੁੱਝ ਗਈ ਤੇ ਵਿਦੇਸ਼ ਧਰਤੀ ਤੇ ਜਾ ਵਸੀ ਤੇ ਚੇਤਾ ਹੀ ਭੁੱਲ ਗਿਆ ਕਿ ਮੇਰੇ ਵੀ ਕੋਈ ਸ਼ੌਂਕ ਨੇ। ਉਹ ਤਾਂ ਅੱਜ ਗਿੱਧੇ ਵਾਲੀਆਂ ਕੁੜੀਆਂ ਦੇ ਨਾਲ ਰਿਹਰਸਲ ਕਰਦੀਆਂ ਜਦ ਮੈਂ ਆਪ ਨੂੰ ਰੋਕ ਨਾ ਪਾਈ ਤੇ ਉਹਨਾਂ ਦਾ ਨਾ ਉਹਨਾਂ ਦੇ ਨਾਲ ਇਵੇਂ ਨੱਚੀ ਜਿਵੇਂ ਆਪਣੇ ਸਕੂਲ ਕਾਲਜ ਦੇ ਦਿਨਾਂ ਵਿੱਚ ਨੱਚਦੀ ਸੀ, ਜੋ ਕਿ ਪਿਛਲੇ ਦੋ ਹਫ਼ਤਿਆਂ ਤੋਂ ਸਾਡੇ ਘਰ ਹਰ ਐਤਵਾਰ ਨੂੰ ਗਿੱਧੇ ਦੀ ਰਿਹਰਸਲ ਕਰ ਰਹੀਆਂ ਨੇ। ਘਰ ਕਾਫੀ ਖੁੱਲ੍ਹਾ ਹੈ ਤੇ ਵੱਡਾ ਹੋਣ ਕਾਰਨ ਮੇਰੇ ਪਤੀ ਨੇ ਉਹਨਾਂ ਨੂੰ ਇੱਥੇ ਹੀ ਆਪਣੀ ਤਿਆਰੀ ਕਰਨ ਲਈ ਹਾਮੀ ਭਰ ਦਿੱਤੀ ਸੀ।
ਤੇ ਨਾਲੇ ਮੇਰੀ ਬੇਟੀ ਤਾਂ ਭਾਗ ਲੈ ਰਹੀ ਸੀ। ਤੇ ਹੋਰ ਕੀ, ਮੇਰੇ ਪਤੀ ਤਾਂ ਆਪ ਇਸ ਪੰਜਾਬੀ ਸੱਭਿਆਚਾਰ ਮੇਲੇ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਇਸ ਵਿੱਚ ਬੱਚਿਆਂ ਤੋਂ ਲੈ ਕੇ ਮਾਪਿਆਂ, ਦਾਦੇ-ਦਾਦੀਆਂ ਵੀ ਭਾਗ ਲੈਣਗੇ ਤੇ ਸਭ ਤੋਂ ਵਿਸ਼ੇਸ਼ ਕਿ ਇਸ ਵਿੱਚ ਉਹ ਭੈਣਾਂ ਵੀ ਹਿੱਸਾ ਲੈ ਸਕਣਗੀਆਂ ਜੋ ਕਿ ਘਰ ਤੇ ਬੱਚਿਆਂ ਤੋਂ ਬਿਨਾਂ ਕਦੇ ਕੁਝ ਹੋਰ ਸੋਚ ਵੀ ਨਹੀਂ ਸਕਦੀਆਂ, ਜਿਨ੍ਹਾਂ ਨੇ ਆਪਣੇ ਹੁਨਰ ਨੂੰ ਆਪਣੇ ਦਿਲ ਦਿਲ ਕਿਸੇ ਕੋਨੇ ਵਿੱਚ ਦਬਾ ਲਿਆ ਹੈ। ਸੋ ਇਹ ਤੀਆਂ ਦਾ ਮੇਲਾ ਹਰ ਤੀਵੀਂ ਦੀਆਂ ਰੀਝਾਂ ਦਾ ਮੇਲਾ ਹੋਵੇਗਾ। ਤੇ ਕੱਲ੍ਹ ਜਦੋਂ ਮੈਂ ਸਾਰੀਆਂ ਕੁੜੀਆਂ ਦੇ ਨਾਲ ਗਿੱਧਾ ਪਾਇਆ ਤਾਂ ਸਭ ਹੈਰਾਨ ਹੋ ਗਈਆਂ ਤੇ ਮੈਨੂੰ ਉਹਨਾਂ ਨੇ ਮੇਰੇ ਹਾਣ ਦੀਆਂ ਸਾਥਣਾਂ ਨਾਲ ਗਿੱਧਾ ਪਾਉਣ ਦਾ ਸੁਝਾਅ ਦਿੱਤਾ। ਦਿਲੋਂ ਤਾਂ ਮੈਨੂੰ ਸੁਝਾਅ ਚੰਗਾ ਲੱਗਾ, ਪਰ ਜਿਵੇਂ ਆਪਣਾ ਫੈਸਲਾ ਆਪ ਨਾ ਪਹਿਲਾਂ ਕਰ ਸਕੀ ਤੇ ਨਾ ਸ਼ਾਇਦ ਹੁਣ, ਤੇ ਅੱਗੇ ਤਾਂ ਕੀ ਪਤਾ। ਤੁਹਾਡੇ ਅੰਕਲ ਨੂੰ ਤਾਂ ਪੁੱਛ ਕੇ ਦੱਸਾਂਗੀ। ਅੰਕਲ ਨੇ ਤਾਂ ਮੰਨ ਜਾਣਾ, ਉਹ ਤਾਂ ਆਪ ਸਾਰਿਆਂ ਨੂੰ ਉਤਸ਼ਾਹਿਤ ਕਰ ਰਹੇ ਨੇ। ਤੇ ਕੁੜੀਆਂ ਵੱਲੋਂ ਮਿਲੇ ਹੌਸਲੇ ਨੇ ਮੈਨੂੰ ਮਨ ਹੀ ਮਨ ਰਾਜ਼ੀ ਕਰ ਲਿਆ ਸੀ। ਤੇ ਹੁਣ ਮੈਂ ਬਸ ਆਪਣੇ ਪਤੀ ਕਰਤਾਰ ਜੀ ਦਾ ਇੰਤਜ਼ਾਰ ਹੀ ਕਰ ਰਹੀ ਸੀ, ਕਦੋਂ ਉਹ ਘਰ ਆਉਣ ਤੇ ਕਦੋਂ ਮੈਂ ਆਪਣੇ ਗਿੱਧੇ ਦੇ ਭਾਗ ਦਾ ਹਿੱਸ ਦਾ ਖੁਲਾਸਾ ਕਰ ਸਕਾਂ। ਕਿਤੇ ਐਵੇਂ ਗੁੱਸੇ ਹੀ ਨਾ ਹੋ ਜਾਣ। ਗੁੱਸੇ ਕਿਉਂ, ਸਗੋਂ ਉਹ ਖੁਸ਼ ਹੋਣਗੇ ਜੋ ਬਾਹਰ ਸਾਰਿਆਂ ਨੂੰ ਸਹਿਯੋਗ ਦੇ ਰਹੇ ਨੇ, ਘਰ ਕਿਉਂ ਨਹੀਂ? ਮਨ ਹੀ ਮਨ ਕਿਤੇ ਬੇਟਾ ਨਾ ਨਾਰਾਜ਼ ਹੋ ਜਾਵੇ ਕਿ ਮੰਮਾ ਕੀ ਕਰਨ ਲੱਗੇ ਹੋਏ। ਨਹੀਂ ਨਹੀਂ, ਉਹ ਨਹੀਂ ਹੋਵੇਗਾ, ਇੱਥੇ ਦਾ ਜੰਮਪਲ ਹੈ, ਵਿਦੇਸ਼ੀ ਬੱਚੇ ਜ਼ਿਆਦਾ ਦਖਲਅੰਦਾਜ਼ੀ ਨਹੀਂ ਕਰਦੇ। ਹੋਰ ਸਾਕ ਸੰਬੰਧੀ ਲੋਕ ਤੇ ਪਤਾ ਨਹੀਂ ਕੌਣ-ਕੌਣ, ਸਾਰੇ ਐਵੇਂ ਦਿਮਾਗ ਵਿੱਚ ਆ ਰਹੇ ਸੀ ਜਿਵੇਂ ਸਭ ਮੇਰੇ ਬਾਰੇ ਹੀ ਸੋਚ ਰਹੇ ਹੋਣ। ਚੱਲ ਛੱਡ, ਤੂੰ ਖੁਸ਼ ਏਂ ਕਿ ਨਹੀਂ? ਮੈਂ ਆਪਣੇ ਆਪ ਨੂੰ ਸਵਾਲ ਕੀਤਾ। ਮੈਂ ਮੈਂ ਤਾਂ ਬਹੁਤ ਖੁਸ਼ ਹਾਂ, ਬਸ ਕਰਤਾਰ ਜੀ ਹਾਮੀ ਭਰ ਦੇਣ। ਤੇ ਸ਼ਾਮ ਨੂੰ ਮੈਂ ਕਰਤਾਰ ਜੀ ਦੇ ਘਰ ਆਉਣ ਤੇ ਆਪਣੇ ਆਪ ਨੂੰ ਐਵੇਂ ਤਿਆਰ ਕਰ ਰਹੀ ਸੀ ਜਿਵੇਂ ਕਿਸੇ ਅਫ਼ਸਰ ਤੋਂ ਮੁਲਾਜ਼ਮ ਨੇ ਆਪਣੀ ਕੋਈ ਬਹੁਤ ਜ਼ਰੂਰੀ ਮੰਗ ਪੂਰੀ ਕਰਵਾਉਣੀ ਹੋਵੇ। ਰਾਤ ਦਾ ਡਿਨਰ ਸਾਰੇ ਇਕੱਠੇ ਕਰਨ ਤੋਂ ਬਾਅਦ ਬੱਚੇ ਆਪਣੇ ਕਮਰਿਆਂ ਵਿੱਚ ਚਲੇ ਜਾਂਦੇ ਨੇ ਤਾਂ ਜਗਦੀਪ ਟੀਵੀ ਵੇਖ ਰਹੇ ਆਪਣੇ ਪਤੀ ਕੋਲ ਜਾ ਬੈਠਦੀ ਹੋਈ। ਮੈਂ ਕਿਹਾ, ਜੀ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਹਾਂਜੀ ਦੱਸੋ, ਸੁੱਖ ਤਾਂ ਹੈ, ਕੀ ਗੱਲ ਕਰਨੀ? ਜਗਦੀਪ ਦੇ ਪਤੀ ਕਰਤਾਰ ਵੱਲੋਂ ਆਖਿਆ ਜਾਂਦਾ ਏ। ਬਸ ਗੱਲ ਕੀ ਜੀ, ਕੱਲ੍ਹ ਗਿੱਧੇ ਵਾਲੀਆਂ ਕੁੜੀਆਂ ਨਾਲ ਮੈਂ ਵੀ ਗਿੱਧਾ ਪਾਇਆ ਤਾਂ ਉਹਨਾਂ ਨੇ ਕਿਹਾ, ਆਂਟੀ ਤੁਸੀਂ ਤਾਂ ਬਹੁਤ ਸੋਹਣਾ ਨੱਚ ਲੈਂਦੇ ਹੋ, ਤੁਸੀਂ ਗਿੱਧੇ ਵਿੱਚ ਭਾਗ ਕਿਉਂ ਨਹੀਂ ਲੈਂਦੇ? ਤੁਹਾਡੇ ਉਮਰ ਦੇ ਹੋਰ ਵੀ ਸ਼ਾਮਿਲ ਹੋ ਰਹੇ ਹਨ। ਤਾਂ ਮੈਂ ਸੋਚਿਆ ਕਿਉਂ ਨਾ ਮੈਂ ਵੀ ਦਿਲ ਦੀ ਰੀਝ ਪੂਰੀ ਕਰ ਲਵਾਂ। ਜਿਉਂ ਕਾਲਜ ਛੱਡਿਆ, ਗਿੱਧਾ ਵੀ ਨਾਲ ਹੀ ਛੁੱਟ ਗਿਆ। ਨਾਲੇ ਗਿੱਧੇ ਦੀ ਰਾਣੀ ਕਿਹਾ ਜਾਂਦਾ ਸੀ ਮੈਨੂੰ ਕਿਸੇ ਵੇਲੇ।
ਤੇ ਅੱਜ ਜੇ ਇੰਨੇ ਸਾਲਾਂ ਬਾਅਦ ਹੁਣ ਮੌਕਾ ਮਿਲਿਆ ਤਾਂ ਮੇਰਾ ਦਿਲ ਗਵਾਉਣਾ ਨਹੀਂ ਚਾਹੁੰਦਾ। ਤੁਹਾਡੀ ਕੀ ਰਾਏ ਹੈ? ਜਗਦੀਪ ਆਸ ਭਰੀਆਂ ਨਜ਼ਰਾਂ ਨਾਲ ਆਪਣੇ ਪਤੀ ਵੱਲ ਵੇਖਦੀ ਏ। ਵੇਖ ਜਗਦੀਪ, ਕਾਲਜਾਂ ਦੇ ਦਿਨਾਂ ਦੀਆਂ ਗੱਲਾਂ ਹੋਰ ਸੀ, ਹੁਣ ਤੂੰ ਦੋ ਬੱਚਿਆਂ ਦੀ ਮਾਂ ਏਂ। ਮੇਰੀ ਵੀ ਇੱਥੇ ਕਾਫ਼ੀ ਬਣੀ ਹੋਈ ਏ। ਮੈਂ ਨਹੀਂ ਚਾਹੁੰਦਾ ਕਿ ਤੇਰੇ ਆਹ ਨੱਚਣ ਦੇ ਚਾਅ ਨੂੰ ਪੂਰਾ ਕਰਨ ਲਈ ਮੈਂ ਸਾਰਿਆਂ ਤੋਂ ਗੱਲਾਂ ਕਰਵਾਵਾਂ। ਨਾਲੇ ਬੱਚਿਆਂ 'ਤੇ ਕੀ ਅਸਰ ਹੋਵੇਗਾ? ਚਾਅ ਉਮਰਾਂ ਦੇ ਹਿਸਾਬ ਨਾਲ ਸੋਹਣੇ ਲੱਗਦੇ ਐ। ਤੂੰ ਰਹਿਣ ਦੇ ਬੱਸ, ਇਹਨਾਂ ਕੰਮਾਂ ਵਿੱਚ ਪੈਣ ਦੀ ਲੋੜ ਨਹੀਂ। ਹੋਰ ਆਪਣਾ ਕੰਮ-ਕਾਰ ਕਰ ਜਾ ਕੇ। ਐਵੇਂ ਕੁੜੀਆਂ ਨੇ ਕਹਿ ਤਾ ਤੇ ਤੂੰ ਤਿਆਰ ਹੋ ਗਈ ਗਿੱਧਾ ਪਾਉਣ ਲਈ। ਹੋਰ ਕੋਈ ਸੱਟ ਫੇਟ ਖਾ ਕੇ ਡਿੱਗ ਗਈ ਤਾਂ ਰੋਟੀ ਪਾਣੀ ਤੋਂ ਵੀ ਜਾਵਾਂਗੇ। ਆਈ ਵੱਡੀ ਗਿੱਧਿਆਂ ਦੀ ਰਾਣੀ। ਆਖ ਕਰਤਾਰ ਗੁੱਸੇ ਨਾਲ ਟੈਲੀਵਿਜ਼ਨ ਬੰਦ ਕਰ ਕਮਰੇ ਵੱਲ ਚਲਾ ਜਾਂਦਾ ਏ। ਪਰ ਪਰ ਤੁਸੀਂ ਤਾਂ ਆਪ ਕਰਵਾ ਰਹੇ ਹੋ ਪ੍ਰੋਗਰਾਮ, ਤਾਂ ਫੇਰ ਕਿਉਂ? ਇਹ ਗੱਲ ਜਗਦੀਪ ਦੇ ਮੂੰਹ ਵਿੱਚ ਰਹਿ ਜਾਂਦੀ ਏ ਤੇ ਕਰਤਾਰ ਵੱਲੋਂ ਜ਼ੋਰ ਨਾਲ ਬੰਦ ਕੀਤਾ ਦਰਵਾਜ਼ਾ ਉਸ ਦੇ ਸਵਾਲਾਂ ਦਾ ਜਵਾਬ ਦੇ ਦਿੰਦਾ ਏ। ਜਗਦੀਪ ਅੱਜ ਫੇਰ ਆਪਣੇ ਆਪ ਨੂੰ ਬੇਬਸ ਮਹਿਸੂਸ ਕਰਦੀ ਹੋਈ ਆਪਣੇ ਹੰਝੂ ਰੋਕਣ ਦੀ ਕੋਸ਼ਿਸ਼ ਕਰ ਰਹੀ ਏ, ਜਿਵੇਂ ਅੱਜ ਇੱਕ ਵਾਰ ਫੇਰ ਉਸ ਨੂੰ ਇਹ ਅਹਿਸਾਸ ਕਰਵਾ ਦਿੱਤਾ ਹੈ ਕਿ ਔਰਤ ਕਦੇ ਵੀ ਆਪਣੀ ਮਰਜ਼ੀ ਮੁਤਾਬਕ ਨਾ ਤਾਂ ਜੀ ਸਕਦੀ ਏ, ਨਾ ਫੈਸਲਾ ਲੈ ਸਕਦੀ ਏ। ਕੁਆਰੇ ਹੁੰਦਿਆਂ ਵੀ ਉਹ ਬਾਪ ਦੀ ਪੱਗ, ਵੀਰ ਦਾ ਮਾਣ ਬਣ ਕੇ ਜਿਉਂਦੀ ਏ ਤੇ ਵਿਆਹ ਤੋਂ ਬਾਅਦ ਪਤੀ ਤੇ ਪੁੱਤ ਦੇ ਅਧੀਨ ਹੋ ਕੇ ਜਿਉਣਾ ਪੈਂਦਾ ਏ। ਸੋ ਜਗਦੀਪ ਸਾਰਾ ਕੁਝ ਦਿਲ ਵਿੱਚ ਰੱਖ ਅਗਲੀ ਸਵੇਰ ਤੋਂ ਹਰ ਰੋਜ਼ ਦੇ ਕੰਮਾਂ ਵਿੱਚ ਜੁਟ ਜਾਂਦੀ ਏ, ਜਿਵੇਂ ਕੁਝ ਹੋਇਆ ਹੀ ਨਹੀਂ, ਤੇ ਗਿੱਧੇ ਵਾਲੀਆਂ ਕੁੜੀਆਂ ਨੂੰ ਆਪਣੇ ਰੁਝੇਵੇਂ ਦਾ ਵਾਸਤਾ ਦੇ ਕੇ ਨਾਂਹ ਕਰ ਦਿੰਦੀ ਏ। ਤੇ ਆਖਰ ਆਖਰ ਸਮਾਗਮ ਦਾ ਦਿਨ ਆ ਜਾਂਦਾ ਹੈ, ਜਿਸ ਦੀ ਸ਼ੁਰੂਆਤ ਉਸ ਦੇ ਪਤੀ ਦੇ ਭਾਸ਼ਣ ਦੇ ਉੱਚੀ ਬੋਲਾਂ ਨਾਲ ਹੁੰਦੀ ਏ। ਸਾਨੂੰ ਔਰਤਾਂ ਦੇ ਚਾਵਾਂ ਨੂੰ ਮਰਨ ਨਹੀਂ ਦੇਣਾ ਚਾਹੀਦਾ। ਘਰ ਦੀਆਂ ਜ਼ਿੰਮੇਵਾਰੀਆਂ ਤੋਂ ਇਲਾਵਾ ਜੇ ਉਹ ਬਾਹਰ ਜਾ ਕੇ ਸਾਡੀ ਆਰਥਿਕ ਮਦਦ ਕਰ ਸਕਦੀਆਂ ਨੇ ਤਾਂ ਇੱਦਾਂ ਦੇ ਮਨ ਪਰਚਾਵੇ ਤੇ ਉਹਨਾਂ ਦੇ ਹੌਸਲੇ ਵਾਲੇ ਪ੍ਰੋਗਰਾਮ, ਜਿਨ੍ਹਾਂ ਵਿੱਚ ਕਿ ਉਹ ਸਭ ਕੁਝ ਕਰ ਸਕਣ ਜੋ ਉਹਨਾਂ ਦੇ ਮਨ ਨੂੰ ਖੁਸ਼ੀ ਦੇਵੇ, ਤਾਂ ਕਿਉਂ ਨਹੀਂ? ਤੇ ਭਵਿੱਖ ਵਿੱਚ ਵੀ ਮੇਰੀ ਇਹ ਕੋਸ਼ਿਸ਼ ਜਾਰੀ ਰਹੇਗੀ ਕਿ ਹਰ ਉਮਰ ਦੀਆਂ ਭੈਣਾਂ ਆਪਣੇ ਚਾਅ ਪੂਰੇ ਕਰਨ ਤੋਂ ਹਿਚਕਚਾਉਣ ਨਾ। ਤੇ ਆਓ ਅੱਜ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਆਪਣਾ ਪ੍ਰੋਗਰਾਮ। ਤੇ ਸਾਰਾ ਹਾਲ ਤਾੜੀਆਂ ਨਾਲ ਗੂੰਜ ਉੱਠਦਾ ਏ। ਤੇ ਜਗਦੀਪ ਆਪਣੇ ਪਤੀ ਦੇ ਬਦਲਦੇ ਰੂਪ ਨੂੰ ਵੇਖਦੀ ਏ ਤੇ ਤਾੜੀਆਂ ਦੀ ਆਵਾਜ਼ ਹੋਰ ਉੱਚੀ ਕਰ ਦਿੰਦੀ ਏ, ਜਦੋਂ ਕਿ ਉਸ ਦੇ ਨਾਲ ਬੈਠੀ ਹੋਈ ਔਰਤ ਆਖਦੀ ਏ, ਕਾਸ਼ ਮੇਰੇ ਪਤੀ ਦੇ ਵਿਚਾਰ ਵੀ ਇੱਦਾਂ ਦੇ ਹੁੰਦੇ ਤਾਂ ਸ਼ਾਇਦ ਮੈਂ ਵੀ ਆਪਣੇ ਦਿਲ ਦੀ ਸੱਧਰ ਪੂਰੀ ਕਰ ਲੈਂਦੀ। ਤੁਸੀਂ ਤਾਂ ਬਹੁਤ ਚੰਗੇ ਭਾਗਾਂ ਵਾਲੇ ਹੋ ਜੋ ਇੰਨਾ ਉੱਚੀ ਸੋਚ ਵਾਲੇ ਇਨਸਾਨ ਦੇ ਹਮਸਫਰ ਹੋ। ਹਾਂ ਜੀ, ਮੈਂ ਬਹੁਤ ਉੱਚੀ ਸੋਚ ਵਾਲੇ ਸਾਥੀ ਦੀ ਮਾਲਕਣ ਹਾਂ, ਬਹੁਤ ਉੱਚੀ ਸੋਚ ਵਾਲੇ, ਬਸ ਸੋਚ ਵਾਲੇ ਹੀ, ਜਗਦੀਪ ਆਪਣੇ ਮਨ ਹੀ ਮਨ ਆਖਦੀ ਹੋਈ ਆਪਣੀ ਤਾੜੀਆਂ ਦੀ ਆਵਾਜ਼ ਹੋਰ ਉੱਚੀ ਕਰ ਦਿੰਦੀ ਏ ਤੇ ਆਪਣੇ ਵਾਂਗ ਹੋਰ ਔਰਤਾਂ ਨੂੰ ਤਾੜੀਆਂ ਮਾਰਦੀਆਂ ਤੇ ਮੁਸਕਰਾਉਂਦਿਆਂ ਵੇਖਦੀ ਏ ਤਾਂ ਉਸ ਨੂੰ ਲੱਗਦਾ ਹੈ ਕਿ ਜਿਵੇਂ ਬਹੁਤ ਸਾਰੀਆਂ ਜਗਦੀਪ ਇੱਥੇ ਬੈਠੀਆਂ ਹੋਣਗੀਆਂ, ਜਿਨ੍ਹਾਂ ਨੂੰ ਬਹੁਤ ਉੱਚੀ ਸੋਚ ਰੱਖਣ ਵਾਲਿਆਂ ਨੇ ਬਸ ਪ੍ਰੋਗਰਾਮ ਵਿੱਚ ਬੈਠਣ ਜੋਗਾ ਤੇ ਤਾੜੀਆਂ ਮਾਰਨ ਜੋਗਾ ਰਹਿਣ ਦਿੱਤਾ ਹੋਵੇ। ਹਾਂ, ਸ਼ਾਇਦ ਇਸੇ ਨੂੰ ਤਾਂ ਕਹਿੰਦੇ ਨੇ ਉੱਚੀ ਸੋਚ ਦੇ ਮਾਲਕ, ਬਹੁਤ ਉੱਚੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।